ਸਤਿ ਸ਼੍ਰੀ ਅਕਾਲ ਜੀ। ਤੇ ਬਹੁਤ ਵੀਰਾਂ ਦੇ ਆਪਾਂ ਨੂੰ ਮੈਸੇਜ ਆਉਂਦੇ ਆ ਵੀ ਆਪਾਂ ਗਾਈਆਂ ਲੈਣੀਆਂ, ਤੁਸੀਂ ਗਾਈਆਂ ਦਵਾਓ, ਤੇ ਜਿਹਨਾਂ ਨਵਾਂ ਕੰਮ ਸ਼ੁਰੂ ਕਰਨਾ। ਤੇ ਇਟਲੀ ਤੋਂ ਫੋਨ ਬਹੁਤ ਆਏ ਆਪਾਂ ਨੂੰ, ਹਨਾ, ਵੀ ਫਾਰਮ ਦਾ ਜਿਹੜੇ ਉੱਥੇ ਕੰਮ ਕਰਦੇ ਆ ਆਲਰੇਡੀ, ਤੇ ਇੱਥੇ ਆ ਕੇ ਉਹਨਾਂ ਨੇ ਆਪਦਾ ਸ਼ੁਰੂ ਕਰਨਾ, ਤੇ ਉਹਨਾਂ ਨੂੰ ਚੰਗੇ ਪਸ਼ੂ ਨਹੀਂ ਪਤਾ ਵੀ ਆਪਾਂ ਕਿਹੜੇ ਹਿਸਾਬ ਨਾਲ ਲੱਭੀਏ ਜਾਂ ਕਿਹੜੇ ਬੰਦੇ ਤੋਂ ਲਈਏ। ਤੇ ਆਪਾਂ ਨੂੰ ਮਤਲਬ ਉਹ ਬੰਦੇ ਕਹਿੰਦੇ ਆ ਵੀ ਤੁਸੀਂ ਸਾਨੂੰ ਪਸ਼ੂ ਦਵਾਓ, ਹਨਾ। ਕਰਦੇ ਆ ਆਪਾਂ ਵੀ ਹਜੇ ਗਰੋਇੰਗ ਸਟੇਜ ਤੇ ਆ, ਤੇ ਆਪਾਂ ਵੀ ਪਸ਼ੂ ਲੈ ਕੇ, ਚੰਗੇ ਪਸ਼ੂ ਲੈ ਕੇ ਕੰਮ ਸ਼ੁਰੂ ਕੀਤਾ ਸੀਗਾ, ਹਨਾ। ਤੇ ਚਲੋ ਕੁਦਰਤੀ ਆਪਾਂ ਦੇਖ ਪਰਖ ਕੇ ਪਸ਼ੂ ਲਏ, ਆਪਾਂ ਨੂੰ ਚੰਗੇ ਪਸ਼ੂ ਮਿਲ ਗਏ ਤੇ ਆਪਾਂ ਕੰਮ ਸ਼ੁਰੂ ਕਰ ਲਿਆ, ਹਨਾ। ਦੋ ਲੱਖ ਤੋਂ ਪਲੱਸ ਇੱਕ ਐਨੀਮਲ ਤੇ ਆਪਾਂ ਇਨਵੈਸਟ ਕੀਤਾ ਸੀਗਾ। ਤੇ ਜੇ ਪਸ਼ੂ ਲੈਣੇ ਆ ਤਾਂ ਬਸ ਇੰਨਾ ਹੀ ਆ, ਜੇ ਆਪਾਂ ਚੰਗੀ ਪੇਮੈਂਟ ਇਨਵੈਸਟ ਕਰਨੀ ਆ ਤਾਂ ਪਹਿਲੀ ਗੱਲ ਬਰਸੈਲਾ ਦਾ ਟੈਸਟ ਜ਼ਰੂਰ ਕਰੋ। ਹੁਣ ਕਿੱਟਾਂ ਆ ਜਾਂਦੀਆਂ, ਉਹਦੇ ਨਾਲ ਚੈਕਿੰਗ ਹੋ ਜਾਂਦੀ ਆ, ਹਨਾ। ਤੇ ਫਿਰ ਬੀ ਸੀ ਐਸ ਪਸ਼ੂ ਦਾ ਚੰਗਾ ਹੋਣਾ ਚਾਹੀਦਾ, ਬਈ ਜੇ ਆਪਾਂ ਸੂਣ ਵਾਲਾ ਪਸ਼ੂ ਲੈਂਦੇ ਆ ਤਾਂ ਉਹਦਾ ਬੀ ਸੀ ਐਸ ਚੰਗਾ ਹੋਵੇ, ਬਈ ਉਹ ਸੂ ਕੇ ਜੇ ਪਸ਼ੂ ਟੁੱਟਦਾ ਵੀ ਆ ਤਾਂ ਥੋੜ੍ਹਾ ਉਹਦਾ ਬਾਡੀ ਸਕੋਰ ਮਤਲਬ ਉਸ ਹਿਸਾਬ ਨਾਲ ਮੇਨਟੇਨ ਰਵੇ, ਹਨਾ। ਤੇ ਪਸ਼ੂ ਕਈ ਵਾਰੀ ਬਹਿ ਜਾਂਦਾ, ਨੈਗੇਟਿਵ ਐਨਰਜੀ ਬੈਲੈਂਸ ਜਾ ਵੜਦਾ, ਹਨਾ। ਤੇ ਉਹ ਚੀਜ਼ਾਂ ਸਾਰੀਆਂ ਦੇਖ ਪਰਖ ਕੇ ਪਸ਼ੂ ਲੈਣਾ ਚਾਹੀਦਾ ਆਪਾਂ ਨੂੰ। ਫਿਰ ਜੇ ਅਡਰ ਦੀ ਗੱਲ ਕਰਦੇ ਹਾਂ ਆਪਾਂ, ਜੇ ਥਣ ਚੈੱਕ ਕਰਨੇ ਆ ਤੇ ਥ ਚਾਰੇ ਥਣਾਂ 'ਚ ਆਪਾਂ ਨੂੰ ਧਾਰਾਂ ਬਰਾਬਰ ਜਿਹੜੀਆਂ ਆਉਂਦੀਆਂ ਉਹ ਚੈੱਕ ਕਰ ਲੈਣਾ ਚਾਹੀਦਾ ਜਦੋਂ ਪਸ਼ੂ ਪਾਸ ਕਰਦੇ ਆ। ਤੇ ਫਿਰ ਸੀ ਐਮ ਟੀ ਕਿੱਟ ਆਉਂਦੀ ਹੈ ਇੱਕ ਆਪਣੀ, ਹਨਾ, ਤੇ ਉਹਦੇ ਨਾਲ ਆਪਾਂ ਚੈੱਕ ਕਰ ਸਕਦੇ ਹਾਂ ਵੀ ਪਸ਼ੂ ਦੇ ਥਣਾਂ 'ਚ ਕੋਈ ਇਨਫੈਕਸ਼ਨ ਤਾਂ ਨਹੀਂ ਗੀ, ਜੇ ਆਪਾਂ ਸੂ ਸੂਇਆ ਪਸ਼ੂ ਲੈਂਦੇ। ਸੀ ਐਮ ਟੀ ਕਿੱਟ ਨਾਲ ਆਪਾਂ ਨੂੰ ਜਿਹੜੀ ਸਬ ਕਲੀਨਿਕਲ ਮਸਟਾਈਟਸ ਹੁੰਦੀ ਆ ਉਹਦਾ ਪਤਾ ਲੱਗ ਜਾਂਦਾ, ਕਿਉਂਕਿ ਉਹ ਆਪਾਂ ਨੂੰ ਦੁੱਧ 'ਚ ਤਾਂ ਦਿਸਦੀ ਨਹੀਂ ਗੀ, ਹਨਾ, ਪਰ ਉਹ ਮਸਟਾਈਟਸ ਆਪਣਾ ਨੁਕਸਾਨ ਬਹੁਤ ਕਰਦੀ ਆ। ਤੇ ਉਹ ਚੀਜ਼ ਵੀ ਆਪਾਂ ਦੇਖ ਪਰਖ ਕੇ ਪਸ਼ੂ ਲਓ। ਤੇ ਬਾਕੀ ਕਿਸੇ ਦੇ ਮਗਰ ਲੱਗ ਕੇ ਪਸ਼ੂ ਨਹੀਂ ਆਪਾਂ ਨੂੰ ਲੈਣਾ ਚਾਹੀਦਾ। ਜਿਵੇਂ ਹੁਣ ਅਕਸਰ ਹੀ ਆਪਾਂ ਵੀਡੀਓ ਦੇਖਦੇ ਸੋਸ਼ਲ ਮੀਡੀਆ ਤੇ, ਬਈ ਤੁਸੀਂ ਬਾਹਰ ਜਾਣਾ ਤੇ ਬਾਹਰ ਪੱਚੀ ਲੱਖ ਰੁਪਈਆ ਲਾ ਕੇ ਜਾਣਾ, ਉਹੀ ਤੁਸੀਂ ਇੱਥੇ ਪੱਚੀ ਲੱਖ ਫਾਰਮ ਤੇ ਇਨਵੈਸਟ ਕਰੋ ਤੇ ਤੁਹਾਨੂੰ ਇਹ ਦਿਨਾਂ 'ਚ ਪ੍ਰੋਫਿਟ ਦਊਗਾ। ਇਹੋ ਜਿਹਾ ਇਹ ਧੰਦੇ 'ਚ ਕੁਛ ਨਹੀਂਗਾ, ਜਾਦੂ ਮੰਤਰ ਵਾਲੀ ਚੀਜ਼ ਕੋਈ ਨਹੀਂਗੀ, ਹਨਾ। ਇਹ ਤਾਂ ਮਿਹਨਤ ਕਰਕੇ, ਸਬਰ ਕਰਕੇ ਫੇਰ ਜੇ ਆਪਾਂ ਅੱਗੇ ਵਧ ਸਕਦੇ ਆ। ਕਿਸੇ ਦੇ ਮਗਰ ਲੱਗ ਕੇ ਪਸ਼ੂ ਕਦੇ ਨਾ ਲਓ। ਤੇ ਪਹਿਲਾਂ ਜੇ ਆਪਾਂ ਨੂੰ ਆਪਣੇ ਕੰਮ ਦੀ ਨੌਲੇਜ ਆ ਫੇਰ ਹੀ ਚੰਗਾ ਐਨੀਮਲ ਲਓ, ਨਹੀਂ ਆਪਾਂ ਨੂੰ ਵੀਹ ਪੱਚੀ ਲੀਟਰ ਵਾਲਾ ਪਸ਼ੂ ਤੋਂ ਕੰਮ ਸ਼ੁਰੂ ਕਰਨਾ ਚਾਹੀਦਾ। ਜੇ ਆਪਾਂ ਚਾਲੀ ਪੰਤਾਲੀ ਲੀਟਰ ਵਾਲੀ ਗਾਂ ਲੈਣੀ ਆ ਤਾਂ ਆਪਾਂ ਨੂੰ ਬਹੁਤ ਜਾਣਕਾਰੀ ਹੋਣੀ ਚਾਹੀਦੀ ਆ, ਕਿਉਂਕਿ ਐਚ ਐਫ ਨਸਲ ਨੂੰ ਸਾਂਭਣਾ ਕੋਈ ਸੌਖਾ ਕੰਮ ਨਹੀਂ। ਆਪਾਂ ਸਿਆਲ ਦੇਖ ਕੇ ਕਈ ਵਾਰੀ ਪਸ਼ੂ ਲੈ ਲੈਂਦੇ ਆ, ਅੱਗੇ ਗਰਮੀ ਵੀ ਆਉਣੀ ਹੁੰਦੀ ਆ, ਆਪਣੀ ਜਗ੍ਹਾ ਵੀ ਚੰਗੀ ਹੋਣੀ ਚਾਹੀਦੀ ਆ। ਤੰਗ ਜਗ੍ਹਾ ਆਪਾਂ ਸਿਆਲਾਂ 'ਚ ਤਾਂ ਉਹ ਜਗ੍ਹਾ ਆਪਾਂ ਨੂੰ ਚੰਗੀ ਲੱਗਦੀ ਆ, ਪਰ ਗਰਮੀਆਂ 'ਚ ਜਦੋਂ ਉਹ ਭੜਾਸ ਵੱਜਦੀ ਆ, ਜਿਹੜਾ ਆਪਣਾ ਐਨੀਮਲ ਹੁੰਦਾ ਫਿਰ ਉਹ ਸਟ੍ਰੈਸ ਮੰਨਦਾ। ਦੂਜੀ ਗੱਲ, ਆਪਾਂ ਵੱਡੇ ਅਡਰ ਜਿਹੜੇ ਸੋਸ਼ਲ ਮੀਡੀਆ ਤੇ ਦੇਖਦੇ ਆ, ਉਹਨਾਂ ਨੂੰ ਦੇਖ ਕੇ ਕੰਮ ਕਰਨ ਦਾ ਹਰੇਕ ਬੰਦੇ ਨੂੰ ਹੁੰਦਾ ਵੀ ਆਪਾਂ ਵੀ ਯਾਰ ਪਸ਼ੂ ਇੰਨੇ ਵਧੀਆ ਐਨੀਮਲ ਆਪਾਂ ਕੰਮ ਸ਼ੁਰੂ ਕਰ ਲਈਏ, ਹਨਾ। ਉਹਨਾਂ ਨੂੰ ਦੇਖ ਕੇ ਉਹ ਜੇ ਵੱਡੇ ਅਡਰ ਬਣੇ ਆ, ਉਹਨਾਂ ਦੀ ਸਾਲਾਂ ਦੀ ਮਿਹਨਤ ਆ, ਦਸ ਦਸ ਪੰਦਰਾਂ ਪੰਦਰਾਂ ਸਾਲ ਉਹਨਾਂ ਨੇ ਜੇ ਮਿਹਨਤ ਕੀਤੀ ਆ ਫੇਰ ਉਹ ਸਟੇਜ ਤੇ ਜਾ ਕੇ ਪਹੁੰਚੇ। ਅੱਠ ਕੁਆਂਟਲ, ਦਸ ਕੁਆਂਟਲ ਜਾਂ ਪੰਜ ਕੁਆਂਟਲ ਦੁੱਧ ਪਾਈ ਜਾਂਦਾ ਤੇ ਆਪਾਂ ਉਹਨੂੰ ਚਾਲੀ ਚਾਲੀ ਨਾਲ ਗੁਣਾ ਕਰਕੇ ਕਹਿ ਦਿੰਦੇ ਹਾਂ ਬਈ ਇਹ ਤਾਂ ਪੈਸਾ ਹੀ ਬਹੁਤ ਕਮਾਈ ਜਾਂਦਾ, ਪਰ ਉਸ ਬੰਦੇ ਨੂੰ ਪਤਾ ਹੁੰਦਾ ਬਈ ਉਹ ਕਿਹੜੀ ਸਟੇਜ 'ਚੋਂ ਲੰਘੀ ਜਾਂਦਾ ਜਾਂ ਉਹ ਕਿੰਨੀ ਮਿਹਨਤ ਕਰੀ ਜਾਂਦਾ, ਰਾਤਾਂ ਜਾਗਣੀਆਂ ਪੈਂਦੀਆਂ, ਬਹੁਤ ਕੁਝ ਦੇਖਣਾ ਪੈਂਦਾ, ਫੇਰ ਜਾ ਕੇ ਇਹ ਕੰਮ ਸਿਰੇ ਲੱਗਦਾ। ਤਾਂਹੀਓ ਇਹ ਧੰਦਾ ਵੀ ਬਦਨਾਮ ਵੀ ਤਾਂਹੀਓ ਆ ਬਈ ਇਹ ਧੰਦੇ ਨੂੰ ਸੌਖਾ ਮੰਨ ਕੇ ਸ਼ੁਰੂ ਕਰ ਲੈਂਦੇ ਕਿਸੇ ਦੇ ਮਗਰ ਲੱਗ ਕੇ। ਹਿਸਾਬ ਕਰਨੇ ਬਹੁਤ ਸੌਖੇ ਆ, ਚਾਲੀ ਨਾਲ ਗੁਣਾ ਕਰਨਾ ਬਹੁਤ ਸੌਖਾ। ਵੱਡੀ ਪੇਮੈਂਟ ਇਨਵੈਸਟ ਕਦੇ ਨਾ ਕਰੋ। ਜੇ ਇਨਵੈਸਟ ਕਰਨੀ ਹੈ, ਹਾਂ ਚੰਗੇ ਐਨੀਮਲ ਲਓ ਤੁਸੀਂ, ਪਰ ਉਹਨਾਂ ਦੀ ਜਾਣਕਾਰੀ ਪਹਿਲਾਂ ਲੈ ਕੇ, ਛੇ ਮਹੀਨੇ ਆਪਾਂ ਨੂੰ ਪਹਿਲਾਂ ਜਾਣਕਾਰੀ ਹੋਣੀ ਚਾਹੀਦੀ ਆ ਪੂਰੀ ਪ੍ਰੋਪਰ। ਛੋਟੇ ਐਨੀਮਲ ਤੋਂ ਸ਼ੁਰੂ ਕਰ ਲਓ ਹਨਾ, ਕੋਈ ਵੀਹ ਪੱਚੀ ਲੀਟਰ ਵਾਲੇ ਤੋਂ ਸ਼ੁਰੂ ਕਰ ਲਓ ਤੇ ਤੇ ਚੰਗੀ ਫੀਡ ਵਰਤਣੀ ਚਾਹੀਦੀ ਆ ਤੇ ਆਪਣੇ ਕੋਲ ਸਾਲ ਭਰ ਦਾ ਸਾਈਲੇਜ ਹੋਣਾ ਬਹੁਤ ਜ਼ਰੂਰੀ ਆ ਹਨਾ। ਇਹ ਸਾਰੀਆਂ ਚੀਜ਼ਾਂ ਧਿਆਨ 'ਚ ਰੱਖ ਕੇ ਜੇ ਆਪਾਂ ਚਾਰ ਪਾਈ ਜਾਂਦੇ, ਟੌਕਸਿਨ ਬਾਈਂਡਰ ਹੋਣਾ ਚਾਹੀਦਾ, ਉਹਦੇ ਰਿਊਮਨ ਨੂੰ ਦੇਖ ਕੇ ਬਈ ਉਹ ਕਿੰਨਾ ਪਸ਼ੂ ਖਾਈ ਜਾਂਦਾ ਜਾਂ ਕਿਵੇਂ ਬਫਰ ਦੇਣਾ ਪੈਂਦਾ, ਬੜੀਆਂ ਚੀਜ਼ਾਂ ਹੁੰਦੀਆਂ ਤੇ ਉਹ ਸਿੱਖਣੀਆਂ ਬਹੁਤ ਜ਼ਰੂਰੀ ਆ ਆਪਾਂ ਨੂੰ, ਫੇਰ ਕੰਮ ਸ਼ੁਰੂ ਕਰੋ। ਜਿਹੜੇ ਆ ਸ਼ੇਰੋ ਸ਼ਾਇਰੀ ਕਰਦੇ ਆ ਪਸ਼ੂਆਂ ਨੂੰ ਲੈ ਕੇ ਜਾਂ ਕਹਿੰਦੇ ਆ ਬਈ ਆਪਾਂ ਇੰਨੀ ਇੰਨੇ ਆਪਣੇ ਫਾਲੋਅਰ ਹੋ ਗਏ ਫੇਰ ਆਪਾਂ ਜਾਣਕਾਰੀ ਦੇਵਾਂਗੇ, ਤੇ ਇਹੋ ਜਿਹੇ ਬੰਦੇ ਮਗਰ ਕਦੇ ਨਾ ਲੱਗੋ ਹਨਾ। ਇਹਨਾਂ ਨੇ ਸਿਰਫ ਵਿਊ ਲੈਣੇ ਹੁੰਦੇ ਆ। ਮੈਂ ਕਈ ਬੰਦੇ ਇਹ ਵੀ ਦੇਖਿਆ, ਡਾਕਟਰ ਆ ਜਿਹੜੇ, ਉਹ ਵੀਡੀਓ ਪਾਉਂਦੇ ਆ ਬਈ ਅੱਜ ਕੱਲ ਜ਼ਮਾਨਾ ਹੈਗਾ ਸ਼ਾਰਟ ਵੀਡੀਓ ਦਾ, ਆਪਾਂ ਤਾਂਹੀਓ ਸ਼ਾਰਟ ਵੀਡੀਓ ਪਾਉਂਦੇ, ਉਹ ਤੇ ਜ਼ਿਆਦਾ ਵਿਊ ਹੁੰਦਾ। ਆਪਾਂ ਨੂੰ ਕੋਈ ਹੁੰਦਾ ਨਹੀਂ, ਜੇ ਕੋਈ ਆਪਾਂ ਨੂੰ ਪੰਜ ਬੰਦੇ ਵੀ ਵੇਂਹਦੇ ਆ ਤਾਂ ਆਪਾਂ ਨੂੰ ਕੋਈ ਚੱਕਰ ਨਹੀਂ। ਆਪਾਂ ਨਾ ਕਦੇ ਵਿਊ ਮਾਰੀ ਪਾਈ ਆ, ਨਾ ਕਦੇ ਲਾਈਕ ਮਾਰੀ ਵੀਡੀਓ ਪਾਈ ਆ। ਆਪਾਂ ਤਾਂ ਸਿਰਫ ਆਪਦੀ ਜਿਹੜੀ ਆਪਾਂ ਨੂੰ ਜਿੰਨੀ ਕੁ ਜਾਣਕਾਰੀ ਉਹ ਸ਼ੇਅਰ ਕਰਦੇ ਆ ਤੁਹਾਡੇ ਤੱਕ। ਹੋ ਸਕਦਾ ਆਪਣੀ ਜਾਣਕਾਰੀ ਨਾਲ ਇੱਕ ਦੋ ਬੰਦੇ ਦਾ ਜਿਨ੍ਹਾਂ ਦਾ ਭਲਾ ਹੋ ਜੇ, ਆਪਾਂ ਨੂੰ ਓਨਾ ਹੀ ਬਹੁਤ ਆ ਹਨਾ। ਬੰਦੇ ਸੋਸ਼ਲ ਮੀਡੀਆ ਜਰੀਏ ਆਪਣੇ ਨਾਲ ਜੁੜੇ ਵੀ ਬਹੁਤ ਆ ਤੇ ਬਹੁਤ ਖੁਸ਼ੀ ਹੁੰਦੀ ਆ ਬਈ ਆਪਣੇ ਨਾਲ ਬੰਦੇ ਜੁੜੇ ਆ। ਤੇ ਬਾਕੀ ਸਾਰਿਆਂ ਤੋਂ ਜ਼ਰੂਰੀ ਚੀਜ਼ ਇਹਦੇ 'ਚ ਆਪਾਂ ਨੂੰ ਕਰੀਬੀ ਯਾਰਾਂ ਦੋਸਤਾਂ ਦੇ ਜਿਹੜੇ ਵਿਆਹ ਸ਼ਾਦੀਆਂ ਵੀ ਕਈ ਵਾਰੀ ਛੱਡਣੀਆਂ ਪੈ ਸਕਦੀਆਂ ਹਨਾ। ਤੇ ਇਹਦੇ 'ਚ ਨਾ ਕੋਈ ਸੰਡੇ ਆ ਨਾ ਕੋਈ ਮੰਡੇ ਆ ਹਨਾ, ਆਪਾਂ ਨੂੰ ਡੇਲੀ ਕੰਮ ਕਰਨਾ ਹੀ ਪੈਣਾ, ਚਾਹੇ ਆਪਾਂ ਬਿਮਾਰ ਆ ਚਾਹੇ ਕੁਛ ਵੀ ਆ, ਕੋਈ ਮਜਬੂਰੀ, ਵੱਡੀ ਤੋਂ ਵੱਡੀ ਮਜਬੂਰੀ, ਇਹਨਾਂ ਦਾ ਤਾਂ ਆਪਾਂ ਨੂੰ ਪ੍ਰੈਜ਼ੈਂਟ ਹੋਣਾ ਹੀ ਪੈਂਦਾ, ਉੱਥੇ ਆਪਾਂ ਨੂੰ ਪਹੁੰਚਣਾ ਪੈਣਾ ਆਪਣੇ ਟਾਈਮ ਤੇ। ਤੇ ਜਿਹੜੇ ਬੰਦੇ ਨੇ ਖੁਦ ਕੰਮ ਸ਼ੁਰੂ ਕੀਤਾ ਤੇ ਉਹਨੂੰ ਹੀ ਪਹੁੰਚਣਾ ਪੈਣਾ। ਆਪਾਂ ਜੇ ਕੰਮ ਕਰਕੇ ਸ਼ੁਰੂ ਕਰਕੇ ਕਹਿ ਦਈਏ ਵੀ ਆਪਣੇ ਘਰ ਦੇ ਸੰਭਾਲ ਲੈਣਗੇ ਜਾਂ ਜਿਹਨੂੰ ਨੌਲੇਜ ਘੱਟ ਆ, ਜੇ ਆਪਾਂ ਪਹਿਲਾਂ ਪਹਿਲਾਂ ਚਾਅ ਹੁੰਦਾ ਆਪਾਂ ਨੂੰ ਕਈ ਵਾਰੀ ਫਾਰਮ ਦਾ, ਉਦੋਂ ਬਾਅਦ ਆਪਾਂ ਉਹ ਤੋਂ ਪਾਸੇ ਰਹਿਣ ਲੱਗ ਪੈਂਦੇ ਹਾਂ ਤੇ ਉਦੋਂ ਆਪਣਾ ਫਾਰਮ ਘਾਟੇ ਵੱਲ ਨੂੰ ਜਾਣ ਲੱਗ ਪੈਂਦਾ। ਜਦੋਂ ਸ਼ੁਰੂ ਕੀਤਾ ਮੈਂ ਕਦੇ ਪਸ਼ੂ ਨੂੰ ਸੰਗਲ ਨਹੀਂ ਖੋਲ੍ਹ ਕੇ ਦੇਖਿਆ ਸੀਗਾ ਵੀ ਪਸ਼ੂ ਕਿੱਥੇ ਬੰਨ੍ਹਿਆ ਕਿੱਥੇ ਨਹੀਂ ਹੁੰਦਾ, ਤੇ ਫਿਰ ਉਹ ਚੀਜ਼ਾਂ ਸਾਰੀਆਂ ਕੰਪਰੋਮਾਈਜ਼ ਕਰਨਾ ਪੈਂਦਾ, ਮਹਿਫਲਾਂ ਛੱਡਣੀਆਂ ਪੈਂਦੀਆਂ, ਸਭ ਕੁਛ। ਇਹ ਚੀਜ਼ਾਂ ਸੋਚ ਕੇ ਹੀ ਸ਼ੁਰੂ ਕਰਿਓ। ਬਾਕੀ ਬਾਅਦ 'ਚੋਂ ਆਪਾਂ ਪੈਸੇ ਲਾ ਕੇ ਤੇ ਬਾਅਦ 'ਚੋਂ ਆਪਾਂ ਨੂੰ ਲੱਗੇ ਆਪਾਂ ਫਸ ਗਏ ਹਨਾ, ਤੇ ਉਦੋਂ ਪਹਿਲਾਂ ਬਈ ਆਪਾਂ ਕਿਸੇ ਦੇ ਮਗਰ ਲੱਗ ਕੇ ਸ਼ੁਰੂ ਕਦੇ ਨਾ ਕਰੋ ਬਸ। ਬਾਕੀ ਇਸ ਕੰਮ ਨਾਲ ਦੀ ਰੀਸ ਕਿਤੇ ਨਹੀਂ ਗੀ ਤੇ ਬਹੁਤ ਹੀ ਵਧੀਆ ਕੰਮ ਆ, ਗਰੋਥ ਬਹੁਤ ਬੰਦੇ ਦੀ ਜਲਦੀ ਹੁੰਦੀ ਆ ਹਨਾ ਇਸ ਧੰਦੇ ਦੇ ਵਿੱਚ। ਜਾਣੀ ਕਿ ਜਿਵੇਂ ਮਗਰ ਤੁਸੀਂ ਵੱਛੀਆਂ ਦੇਖੀ ਜਾਂਦੇ ਆ, ਮਤਲਬ ਚਾਰ ਵੱਛੀਆਂ ਹਜੇ ਮੇਰੇ ਕੋਲੇ ਆਈਆਂ ਤੇ ਇਹ ਚਾਰਾਂ ਵੱਛੀਆਂ ਨੇ ਮਤਲਬ ਅੱਗੇ ਜਾ ਕੇ ਇਹ ਚੰਗੇ ਸੀਮਨ ਦੀਆਂ ਵੱਛੀਆਂ ਹਨਾ, ਤੇ ਚੰਗੀਆਂ ਇਹਨਾਂ ਦੀਆਂ ਮਾਵਾਂ ਚਾਲੀ ਪਲੱਸ ਮੇਰੇ ਕੋਲ ਦੁੱਧ ਕੱਢੀ ਜਾਂਦੀਆਂ।
ਤੇ ਇਹਨਾਂ ਨੇ ਮਤਲਬ ਆਪਾਂ ਇੱਕ ਹਿਸਾਬ ਦੀ ਬੱਚਿਆਂ ਦੀ ਐਫ ਡੀ ਹੁੰਦੀ ਆ ਹਨਾ, ਇਹਨਾਂ 'ਚ ਆਪਾਂ ਪੈਸੇ ਇਨਵੈਸਟ ਕਰੀ ਜਾਂਦੇ ਆ ਤੇ ਦੋ ਸਾਲਾਂ ਬਾਅਦ ਜਦੋਂ ਇਹਨਾਂ ਨੇ ਸੂਣਾ ਤਾਂ ਮੰਨ ਲਓ ਸਮਝ ਲਓ ਇੱਕ ਨਾਗ ਆਪਣੇ ਕੋਲ ਦੋ ਤੋਂ ਢਾਈ ਲੱਖ ਦਾ ਤਿਆਰ ਹੋ ਗਿਆ ਤੇ ਇੰਨੀ ਗਰੋਥ ਹੁੰਦੀ ਆ ਆਪਣੇ ਕੋਲੇ। ਤੇ ਕੰਮ ਇਸ ਕੰਮ ਨਾਲ ਦੀ ਰੀਸ ਨਹੀਂ, ਆਪਾਂ ਘਰੇ ਵੀ ਰਹਿੰਦੇ ਆ ਹਨਾ, ਪਰਿਵਾਰ 'ਚ ਰਹਿੰਦੇ ਆ। ਤੇ ਬਸ ਇੰਨਾ ਹੀ ਕਹਿਣਾ ਸੀ ਤੁਹਾਡੇ ਨਾਲ ਤੁਹਾਨੂੰ, ਤੇ ਧੰਨਵਾਦ।